ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜਦੋਂ 6 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਕੀਤਾ, ਖਿਆਲ ਕਰਿਓ, ਸਭ ਤੋਂ ਪਹਿਲਾ ਜਥਾ ਭਾਈ ਉਦਾ ਸਿੰਘ ਜੀ ਦਾ 50 ਸਿੰਘ ਸਤਿਗੁਰੂ ਜੀ ਨੇ ਨਾਲ ਦੇਣੇ ਕੀਤੇ ਨੇ। ਭਾਈ ਉਦਾ ਸਿੰਘ ਦੀ ਸ਼ਹੀਦੀ ਸ਼ਾਹੀ ਟਿੱਬੀ ਤੇ ਜਿਨ੍ਹਾਂ ਦੀ ਸ਼ਹੀਦੀ ਹੋਈ ਹੈ। ਇੱਥੇ ਥੋੜ੍ਹਾ ਜਿਹਾ ਰੁਕ ਕਰਕੇ ਆਪਾਂ ਭਾਈ ਉਦਾ ਸਿੰਘ ਜੀ ਦੇ ਉਹਨਾਂ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਵਿਚਾਰ ਕਰ ਲਈਏ ਕਿ ਭਾਈ ਉਦਾ ਸਿੰਘ ਜੀ ਕੌਣ ਸਨ। ਭਾਈ ਉਦਾ ਸਿੰਘ ਜੀ ਬਾਬਾ ਬੱਲੂ ਜੀ ਦੇ ਪੜਪੋਤੇ, ਬਾਬਾ ਮਾਈ ਦਾਸ ਜੀ ਦੇ ਪੋਤਰੇ, ਬਾਬਾ ਮਨੀ ਸਿੰਘ ਦੇ ਸੁਪੁੱਤਰ, ਬਾਬਾ ਲੱਖੀ ਸ਼ਾਹ ਵਣਜਾਰੇ ਦੇ ਦੋਹਤਰੇ ਸਨ। ਕਿਉਂਕਿ ਬਾਬਾ ਲੱਖੀ ਸ਼ਾਹ ਵਣਜਾਰਾ ਜਿਨ੍ਹਾਂ ਨੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਧੜ ਦਾ ਸੰਸਕਾਰ ਕੀਤਾ ਸੀ, ਉਹਨਾਂ ਦੀ ਸੁਪੁੱਤਰੀ ਸੀਤੋ ਕੌਰ ਬਾਬਾ ਮਨੀ ਸਿੰਘ ਦੇ ਘਰ ਉਹਨਾਂ ਵੱਲ ਵਿਆਹੀ ਹੋਈ ਸੀ। ਭਾਈ ਉਦਾ ਸਿੰਘ ਜੀ ਦਾ ਜਨਮ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਵਿਖੇ ਭਾਈ ਮਨੀ ਸਿੰਘ ਦੇ ਘਰ ਬੀਬੀ ਸੀਤੋ ਜੀ ਦੀ ਪਾਵਨ ਪਵਿੱਤਰ ਕੁੱਖ ਦੇ ਵਿੱਚੋਂ 1665 ਈਸਵੀ ਨੂੰ ਭਾਈ ਉਦਾ ਸਿੰਘ ਦਾ ਜਨਮ ਹੋਇਆ ਸੀਗਾ। ਬਾਬਾ ਮਨੀ ਸਿੰਘ 10 ਸੁਪੁੱਤਰਾਂ ਦੇ ਵਿੱਚੋਂ ਇਹ ਤੀਸਰੇ ਨੰਬਰ ਦੇ ਬਾਬਾ ਉਦਾ ਸਿੰਘ ਜੀ ਸੁਪੁੱਤਰ ਸਨ, ਜੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਫੌਜਾਂ ਦੇ ਮੁਖੀ ਜਥੇਦਾਰ ਸਨ। ਪਹਿਲਾਂ ਵੀ ਕਈ ਜੰਗਾਂ ਦੇ ਵਿੱਚ ਭਾਈ ਉਦਾ ਸਿੰਘ ਜੀ ਨੇ ਹਿੱਸਾ ਲੈਣਾ ਕੀਤਾ। ਜਦੋਂ ਪਹਾੜੀ ਰਾਜਿਆਂ ਨੇ ਕਿਲ੍ਹਾ ਤਾਰਾਗੜ੍ਹ ਤੇ ਹਮਲਾ ਕੀਤਾ, ਉਦੋਂ ਵੀ ਭਾਈ ਉਦਾ ਸਿੰਘ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਜੰਗ ਲੜਿਆ, ਪਹਾੜੀ ਰਾਜਿਆਂ ਨੂੰ, ਪਹਾੜੀ ਫੌਜਾਂ ਨੂੰ ਮਾਰਿਆ ਤੇ ਉਹਨਾਂ ਨੂੰ ਉੱਥੋਂ ਭਜਾਉਣਾ ਵੀ ਕੀਤਾ। ਇਹ ਭਾਈ ਉਦਾ ਸਿੰਘ ਜੀ ਉਹੀ ਹਨ ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਲਾਹੁਣਾ ਕੀਤਾ ਸੀ। ਜਦੋਂ ਰਾਜੇ ਕੇਸਰੀ ਚੰਦ ਨੇ ਲੋਹਗੜ੍ਹ ਦੇ ਕਿਲ੍ਹੇ ਨੂੰ ਢਾਉਣ ਵਾਸਤੇ ਮਸਤ ਹਾਥੀ ਨੂੰ ਭੇਜਣਾ ਕੀਤਾ, ਜਿਸ ਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਨੇ ਕਰਨਾ ਕੀਤਾ। ਖਿਆਲ ਕਰਿਓ, ਭਾਈ ਬਚਿੱਤਰ ਸਿੰਘ ਵੀ ਭਾਈ ਉਦਾ ਸਿੰਘ ਦੇ ਭਰਾ ਸਨ, ਬਾਬਾ ਮਨੀ ਸਿੰਘ ਦੇ ਸੁਪੁੱਤਰ ਭਾਈ ਉਦਾ ਸਿੰਘ ਜੀ ਵੀ, ਭਾਈ ਬਚਿੱਤਰ ਸਿੰਘ ਜੀ ਵੀ। ਜਿਹੜਾ ਕੇਸਰੀ ਚੰਦ ਰਾਜਾ ਸੀ, ਜਿਸ ਨੇ ਕਿਹਾ ਸੀ ਮੈਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਗੋਬਿੰਦ ਸਿੰਘ ਦਾ ਮੈਂ ਸਿਰ ਲਾਹ ਕੇ ਲੈ ਕਰਕੇ ਆਵਾਂਗਾ। ਭਾਈ ਉਦਾ ਸਿੰਘ ਨੇ ਕਹਿਣਾ ਕੀਤਾ, ਤੂੰ ਕੀ ਸਿਰ ਲਾਹ ਕੇ ਲਿਆਵੇਂਗਾ? ਭਾਈ ਉਦਾ ਸਿੰਘ ਜੀ ਨੇ ਇੱਕੋ ਹੀ ਵਾਰ ਦੇ ਨਾਲ ਕੇਸਰੀ ਚੰਦ ਰਾਜ ਦਾ ਸਿਰ ਲਾਹ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਤੇ ਲਿਆ ਕਰਕੇ ਰੱਖ ਦਿੱਤਾ ਸੀਗਾ। ਇਹ ਭਾਈ ਉਦਾ ਸਿੰਘ ਜੀ ਇੰਨੇ ਮਹਾਨ ਯੋਧੇ, ਜੋ ਤਲਵਾਰ ਦੇ ਬੜੇ ਧਨੀ ਸਨ, ਜਿਨ੍ਹਾਂ ਨੇ ਇੱਕ ਵਾਰਾਂ ਸ਼ੇਰ ਦਾ ਸ਼ਿਕਾਰ ਵੀ ਕਰਨਾ ਕੀਤਾ ਸੀ। ਬਹੁਤ ਜਿਹੜੇ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ, ਤੀਰਾਂ ਦੇ ਬੜੇ ਨਿਸ਼ਾਨਚੀ ਸਨ। ਜਦੋਂ ਭਾਈ ਉਦਾ ਸਿੰਘ ਜੀ ਦਾ ਜਦੋਂ ਸ਼ਾਹੀ ਟਿੱਬੀ ਤੇ ਪਹੁੰਚੇ ਆ, ਦੁਸ਼ਮਣਾਂ ਨੇ ਹਮਲਾ ਕਰ ਦਿੱਤਾ ਹੈ। ਰਾਤ ਦੇ ਸਮੇਂ ਦੇ ਵਿੱਚ ਜਦੋਂ ਦੁਸ਼ਮਣਾਂ ਨੇ ਹਮਲਾ ਕੀਤਾ, 50 ਸਿੰਘਾਂ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਭਾਈ ਉਦੈ ਸਿੰਘ ਜੀ ਨੇ ਜੰਗ ਲੜਨਾ ਕੀਤਾ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਪਹਿਲਾਂ ਤੀਰਾਂ ਦੇ ਨਾਲ ਇੱਕ ਇੱਕ ਤੀਰ ਮਾਰਦੇ ਕਈਆਂ ਕਈਆਂ ਨੇ ਛਾਤੀਆਂ ਵਿੰਨ ਕਰਕੇ ਰੱਖ ਦਿੰਦੇ ਨੇ। ਫਿਰ ਜਦੋਂ ਭੱਥੇ ਦੇ ਵਿੱਚੋਂ ਤੀਰ ਖਤਮ ਹੋ ਗਏ, ਭਾਈ ਉਦੈ ਸਿੰਘ ਜੀ ਨੇ ਆਪਣੀ ਤਲਵਾਰ ਕੱਢਣੀ ਕੀਤੀ ਹੈ। ਦੁਸ਼ਮਣਾਂ ਦੇ ਆਹੂ ਲਾਹ ਲਾਹ ਕਰਕੇ ਰੱਖੀ ਜਾਂਦੇ ਨੇ। ਇਤਿਹਾਸਕ ਬਚਨ ਨੇ, ਡੇਢ ਪਹਿਰ ਲੋ ਰਿਪ ਦਸ ਰੋਕੇ, ਹਨੇ ਧਾਏ ਜਿਤ ਜਾਏ ਬਲੋਕੇ। ਡੇਢ ਪਹਿਰ ਤੱਕ ਦੁਸ਼ਮਣਾਂ ਨੂੰ ਰੋਕ ਕਰਕੇ ਰੱਖਿਆ। ਇਤਿਹਾਸਕਾਰ ਲਿਖਦੇ ਨੇ 5 ਘੰਟੇ ਦੇ ਕਰੀਬ ਜਿਹੜਾ ਹੈ ਭਾਈ ਉਦੈ ਸਿੰਘ ਨੇ ਜੰਗ ਲੜਨਾ ਕੀਤਾ ਹੈ। ਐਸੋ ਮਹਾਂਵੀਰ ਮਮ ਲਾਇਕ, ਲਰੇ ਇਕਾਕੀ ਲਾਖੋਂ ਘਾਇਕ। ਲੱਖਾਂ ਦੇ ਨਾਲ ਭਾਈ ਉਦੈ ਸਿੰਘ ਜੀ ਇਕੱਲਿਆਂ ਨੇ ਲੜਨਾ ਕੀਤਾ, ਲੱਖਾਂ ਦੇ ਨਾਲ, ਲੱਖਾਂ ਦੇ ਆਹੂ ਲਾਹੁਣੇ ਕੀਤੇ ਨੇ। ਲੱਖਾਂ ਦੇ ਆਹੂ ਲਾਹੁੰਦਿਆਂ ਲਾਹੁੰਦਿਆਂ ਕਹਿੰਦੇ ਜਦੋਂ ਦੁਸ਼ਮਣ ਡਰਦੇ ਮਾਰੇ ਕੋਈ ਅੱਗੇ ਨਹੀਂ ਆਉਂਦਾ, ਜਿਨ੍ਹਾਂ ਨੇ ਦੂਰੋਂ ਹੀ ਖੜ ਕਰਕੇ ਫਿਰ ਗੋਲੀਆਂ ਚਲਾਉਣੀਆਂ ਕੀਤੀਆਂ, ਬਹੁਤ ਸਾਰੀਆਂ ਇਕੱਠੀਆਂ ਹੀ ਗੋਲੀਆਂ ਚਲਾਉਣੀਆਂ ਕੀਤੀਆਂ। ਭਾਈ ਉਦੈ ਸਿੰਘ ਜੀ ਦੇ ਕਹਿੰਦੇ ਮਸਤਕ ਤੇ ਆ ਕਰਕੇ ਗੋਲੀ ਲੱਗਣੀ ਕੀਤੀ ਹੈ। ਮਸਤਕ ਬਿਖੈ ਲੱਗੀ ਜਬ ਗੋਰੀ, ਗਿਰਿਓ ਸਮੁਖ ਹੀ ਸਤਰਨ ਓਰੀ। ਭਾਈ ਉਦੈ ਸਿੰਘ ਜੀ ਫਿਰ ਦੁਸ਼ਮਣਾਂ ਦੇ ਨਾਲ ਜੂਝਦਿਆਂ ਹੋਇਆਂ, ਲੜਦਿਆਂ ਹੋਇਆਂ ਭਾਈ ਉਦੈ ਸਿੰਘ ਦੀ ਸ਼ਹੀਦੀ ਪ੍ਰਾਪਤ ਕਰ ਗਏ ਨੇ। ਖਿਆਲ ਕਰਿਓ, ਭਾਈ ਉਦੈ ਸਿੰਘ ਦੇ 7 ਸੁਪੁੱਤਰ, ਸੱਤਾਂ ਸੁਪੁੱਤਰਾਂ ਦੇ ਵਿੱਚੋਂ ਭਾਈ ਉਦੈ ਸਿੰਘ ਜੀ ਦੇ 5 ਪੁੱਤਰਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਸੀ। ਆਖੋ ਸਤਨਾਮ। ਭਾਈ ਉਦੈ ਸਿੰਘ ਜੀ ਐਸੇ ਮਹਾਨ ਯੋਧੇ ਜਿਨ੍ਹਾਂ ਦੀ 7 ਪੋਹ ਨੂੰ ਅੰਮ੍ਰਿਤ ਵੇਲੇ ਜਿਹੜੇ ਜੂਝਦਿਆਂ ਹੋਇਆਂ ਦੁਸ਼ਮਣਾਂ ਦੇ ਨਾਲ ਸਵੇਰ ਨੂੰ 7 ਪੋਹ ਦੀ ਸਵੇਰ ਨੂੰ ਭਾਈ ਉਦੈ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ।